ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਵੇ ਮੈਂ ਤੈਨੂੰ ਯਾਦ ਕਰਾਂ ਜਦ ਚਰ
ਸਤਿ ਸ਼੍ਰੀ ਅਕਾਲ। ਹਾਂਜੀ ਸਰ। ਮੈਡਮ, ਇੱਧਰ ਦੇਖਿਓ। ਭਾਜੀ, ਮਾੜਾ ਪਿੱਛੇ ਪਿੱਛੇ ਆ ਜਾਓ।
ਭਾਈ, ਸਾਹਮਣੇ ਦੇਖੋ ਇੱਧਰ। ਭਾਈ, ਸਾਹਮਣੇ ਦੇਖੋ ਇੱਧਰ।
ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਖੁਦ ਆਏ। ਇਹਨਾਂ ਸਫਰਾਂ ਹੀ ਖਤਮ ਕਰਦੀ ਹਾਂ। ਮੰਜ਼ਿਲ ਉਹਨਾਂ ਨੂੰ
ਮੈਂ ਨੱਚਾਂ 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 ਨੀ ਮੈਂ ਨੱਚਦੀ ਨਾ ਪੱਕ ਨੀ ਮੈਂ ਨੱਚਾਂ।
ਵੀਰੇ ਕੋ ਪਰੇ ਹੋ, ਛੱਡ ਇੱਧਰ ਛੋਟੇ ਵੀਰੇ। ਭਾਜੀ, ਠੀਕ ਹੈ ਜੀ, ਕਰੋ ਜੀ।
ਭਾਈ ਭਾਈ, ਥੋੜਾ ਪਿੱਛੇ, ਥੋੜਾ ਪਿੱਛੇ, ਮੈਡਮ ਨੂੰ ਆਉਣ। ਬੱਚੇ ਨਾਲ ਹੋ ਜਾਓ।
ਹੋਰ ਮੈਂਬਰ ਸਹਿਬਾਨ ਅਤੇ ਪਿਆਰੇ ਵਿਦਿਆਰਥੀ।
ਚਰਖੇ ਦੇ ਸ਼ੀਸ਼ਿਆਂ 'ਚ ਜਿੱਥੇ ਤੇਰਾ ਮੁਖ ਵੇ।
ਅਸੀਂ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਤਹਿਤ ਅਹ ਆਪਣੇ ਹਲਕੇ ਅਜਨਾਲਾ ਦੇ ਵਿੱਚ ਚਾਰ ਪਿੰਡਾਂ ਦੇ ਵਿੱਚ, ਮਾਛੀ ਨੰਗਲ, ਛੋਟਾ ਖਤਰਾ, ਵੱਡਾ ਖਤਰਾ ਤੇ ਝੰਡੇਰ ਕਲਾਂ ਦੇ ਵਿੱਚ ਆਪਾਂ ਆਏ ਔਰ ਐਸ ਜਿੱਥੇ ਆਪਾਂ ਖੜੇ ਹਾਂ ਨੂੰ ਲੈਬ ਦੇ ਕਮਰੇ ਲਈ ਤੇ ਇੱਕ ਦੂਸਰੇ ਕਮਰੇ ਲਈ ਉੱਨੀ ਲੱਖ ਰੁਪਈਆ ਜਿਹੜਾ ਦਿੱਤਾ। ਅੱਜ ਅਸੀਂ ਟੋਟਲ ਚਾਰੇ ਸਕੂਲਾਂ ਨੂੰ ਤਰੇਹਠ ਲੱਖ ਚੁਰੰਜਾ ਹਜ਼ਾਰ ਰੁਪਈਆ ਜਿਹੜਾ ਉਹ ਦਿੱਤਾ। ਇਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਅਭਿਆਨ ਹੈ, ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਹਰ ਗਰੀਬ ਦਾ ਬੱਚਾ ਪੜ੍ਹ ਜਾਵੇ, ਹਰ ਗਰੀਬ ਦੇ ਬੱਚੇ ਨੂੰ ਵਧੀਆ ਕਲਾਸਰੂਮ, ਫਰਨੀਚਰ, ਕੰਪਿਊਟਰ, ਬਾਥਰੂਮ, ਹਰ ਚੀਜ਼ ਮਤਲਬ ਜਿਹੜੀ ਆ ਉਹਨੂੰ ਮਿਲ ਜਾਏ। ਉਹਦੇ ਤਹਿਤ ਸ਼ੁਰੂ ਕੀਤਾ ਔਰ ਬਹੁਤ ਜ਼ਿਆਦੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ। ਔਰ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਅਜਨਾਲੇ ਦੇ ਕੁੱਲ ਸਾਰੇ ਹਲਕੇ ਦੇ ਦੋ ਸੌ ਉੱਨੀ ਸਕੂਲ ਨੇ ਤੇ ਸਾਨੂੰ ਇੱਕ ਸੌ ਬਿਆਸੀ ਸਕੂਲਾਂ ਨੂੰ ਜਿਹੜੇ ਪੈਸੇ ਮਿਲ ਗਏ। ਬਾਕੀ ਸਕੂਲਾਂ ਦੀ ਵੀ ਪ੍ਰਪੋਜ਼ਲ ਬਣਾ ਕੇ ਭੇਜੀ ਆ, ਉਹ ਵੀ ਜਲਦੀ ਜਿਹੜੇ ਆ ਰਿਲੀਜ਼ ਹੋ ਜਾਣਗੇ। ਸੋ ਸਾਡਾ ਅਭਿਆਨ ਜਿਹੜਾ ਬਹੁਤ ਵਧੀਆ ਚੱਲ ਰਿਹਾ।
ਮੈਂ ਸਾਹਿਬ, ਕਿੰਨਾ ਕੁ ਲਾਭ ਹੋਏਗਾ ਜਿਹੜੇ ਸਕੂਲ ਦੇ ਵਿਦਿਆਰਥੀ ਨੇ ਉਹਨਾਂ ਨੂੰ?
ਇਹਦੀ ਬਹੁਤ ਲਾਭ ਹੋਊਗਾ, ਕਿਉਂਕਿ ਇਸ ਤੋਂ ਪਹਿਲਾਂ ਤਾਂ ਕਦੀ ਗ੍ਰਾਂਟ ਹੀ ਨਹੀਂ ਆਈ ਸਕੂਲਾਂ 'ਚ, ਕਿ ਸਰਕਾਰ ਨੇ ਕੋਈ ਪੈਸਾ ਹੀ ਨਹੀਂ ਦਿੱਤਾ। ਲੈਬਾਂ ਦੇ ਕਮਰੇ ਕੁਮਰੇ ਕਿੱਥੋਂ ਬਣਨੇ ਸੀ? ਇਹ ਤੇ ਹੁਣ ਮਤਲਬ ਜਿਹੜਾ ਅੱਜ ਦੇ ਯੁੱਗ ਦੀਆਂ ਲੈਬਾਂ, ਅੱਜ ਦੇ ਆਧੁਨਿਕ ਯੁੱਗ ਦੀਆਂ ਲੈਬਾਂ ਜਿਹੜੀਆਂ ਉਹ ਬਣ ਰਹੀਆਂ ਵਧੀਆ। ਹਰ ਮਤਲਬ ਵੇਖੋ, ਅੱਜ ਦੇ ਯੁੱਗ ਦੇ ਕੰਪਿਊਟਰ, ਅੱਜ ਦੇ ਯੁੱਗ ਦੇ ਕਲਾਸਰੂਮ ਮਿਲ ਜਾਣ ਬੱਚਿਆਂ ਨੂੰ ਤੇ ਬੱਚੇ ਆਪੇ ਪੜ੍ਹਨ ਦੇ ਵਿੱਚ ਬੜਾ ਅਹ, ਮਤਲਬ ਵਧੀਆ ਹੋ ਜਾਂਦੇ ਆ। ਸੋ ਮੈਂ ਸਮਝਦਾ ਕਿ ਬੱਚਿਆਂ ਨੂੰ, ਆਮ ਗਰੀਬ ਅਹ, ਘਰ ਦੇ ਜਿਹੜੇ ਬੱਚੇ ਆ ਜਾਂ ਮਿਡਲ ਕਲਾਸ ਦੇ ਬੱਚੇ ਜਿਹੜੇ ਸਕੂਲਾਂ ਚ ਆਉਂਦੇ, ਕਿਸਾਨਾਂ ਮਜ਼ਦੂਰਾਂ ਦੇ, ਉਹਨਾਂ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ।
ਮੰਤਰੀ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਕਿ ਜਿਹੜੇ ਪਿਛਲੀਆਂ ਸਰਕਾਰਾਂ ਸੀ, ਉਹ ਜਦੋਂ ਗ੍ਰਾਂਟਾਂ ਦਿੰਦੀਆਂ ਸੀ ਤਾਂ ਕਮਿਸ਼ਨ ਪਹਿਲਾਂ ਮੰਗਦੀਆਂ ਸੀ।
ਬਿਲਕੁਲ, ਮੈਂ ਕਈ ਪਿੰਡਾਂ ਦੇ ਵਿੱਚ ਪੁੱਛਿਆ ਕਿ ਤੁਹਾਨੂੰ ਪੈਸੇ, ਉਹ ਕਹਿੰਦੇ ਵੀ ਪੈਸੇ ਅਸੀਂ ਲਾਉਣੇ ਕੀ, ਪਹਿਲਾਂ ਕਮਿਸ਼ਨ ਮੰਗਣ ਡੈ ਪੈਂਦੇ ਸੀ ਜਿਹੜੇ ਪੋਲੀਟੀਕਲ ਬੰਦੇ ਸੀ, ਜਿਹੜੇ ਕੰਮ ਕਰਦੇ ਸੀਗੇ। ਇਹ ਬੜੀ ਮਾੜੀ ਗੱਲ ਹੈ ਕਿ ਤੁਸੀਂ ਐਜੂਕੇਸ਼ਨ ਦੇ ਪੈਸਿਆਂ ਚੋਂ ਪੈਸੇ ਖਾਣ ਦਾ ਮਤਲਬ ਤੁਸੀਂ ਜ਼ਹਿਰ ਖਾ ਰਹੇ ਹੋ। ਗਰੀਬ ਦੇ ਬੱਚਿਆਂ ਲਈ ਪੈਸੇ ਆਏ ਆ, ਤੁਸੀਂ ਇਹ ਜ਼ਹਿਰ ਦਾ ਕੰਮ ਕਰ ਰਹੇ ਹੋ। ਇਸ ਕਰਕੇ ਪਹਿਲਾਂ ਤਾਂ ਹੀ ਨਹੀਂ ਮਤਲਬ ਜਿਹੜਾ ਇੰਨੀ ਡਿਵੈਲਪਮੈਂਟ ਹੋਈ, ਕਿਉਂਕਿ ਸਭ ਲੋਕ ਗਰਾਂਟਾਂ ਖਾਣ ਤੇ ਲੱਗੇ, ਪੈਸੇ ਖਾ ਗਏ, ਪੰਜਾਬ ਉਜਾੜ ਕੇ ਰੱਖਤਾ ਇਹਨਾਂ ਕਾਂਗਰਸ ਅਕਾਲੀਆਂ ਨੇ। ਇਸ ਕਰਕੇ ਹੁਣ ਤੁਸੀਂ ਦੇਖੋ, ਅਸੀਂ ਜਦੋਂ ਆਉਂਦੇ ਆ ਉਦੋਂ ਆ ਕੇ ਪੁੱਛਦੇ ਆ ਪ੍ਰਿੰਸੀਪਲ ਨੂੰ ਵੀ ਕਿੰਨੇ ਸਕੂਲ ਦੇ ਪੈਸੇ ਆਏ। ਜੇ ਇੱਕ ਮਹੀਨਾ ਲੈਣੀਆਂ ਹੋਣ ਤਾਂ ਸਾਡੇ ਕੋਲ ਠੇਕੇਦਾਰ ਪਹਿਲਾਂ ਆਉਣ ਵੀ ਦੱਸੋ ਜੀ ਕੀ ਗੱਲ। ਅਸੀਂ ਅਸੀਂ ਕਿਹਾ ਕਿ ਸਾਡੇ ਕੋਲ ਸਕੂਲਾਂ ਦਾ ਕਿਸੇ ਵੀ ਕੰਮ ਦਾ ਨਾ, ਮੇਰੇ ਕੋਲ ਕਦੀ ਕਿਸੇ ਪਿੰਡ ਦਾ ਠੇਕੇਦਾਰ, ਮੈਂ ਆਪਣੇ ਘਰ ਨਹੀਂ ਵੜਨ ਦਿੰਦਾ ਕਿਸੇ ਠੇਕੇਦਾਰ ਨੂੰ। ਮੈਂ ਕਹਿੰਦਾ ਕਿ ਲੋਕਾਂ ਦਾ ਪੈਸਾ ਲੋਕਾਂ ਦੇ ਹਰ ਤਰ੍ਹਾਂ ਦੇ ਲੋਕਾਂ ਦੇ ਕੰਮਾਂ ਦੇ ਉੱਤੇ ਲੱਗਣਾ।
ਕੀ ਆਪਣਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮਾਛੀ ਨੰਗਲ ਜੀ, ਨਾਮ ਮੇਰਾ ਮੱਖਣ ਸਿੰਘ ਜੀ, ਸਰਪੰਚ ਆਮ ਮੌਜੂਦਾ ਸਰਪੰਚ ਮੈਂ। ਅਸੀਂ ਤੇ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਤਹਿ ਦਿਲੋਂ, ਜਿਨ੍ਹਾਂ ਸਾਨੂੰ ਗ੍ਰਾਂਟ ਦਿੱਤੀ ਹੈ। ਸਾਡਾ ਸਕੂਲ ਕਾਫੀ ਟਾਈਮ ਤੋਂ, ਤੁਹਾਨੂੰ ਦੱਸਿਆ ਵੀ ਗਿਆ ਸੀ ਕਿ ਜਿਉਂ ਅਸੀਂ, ਸਾਡੀ ਉਮਰ ਪੰਜਾਹ ਸਾਲ ਮੇਰੀ ਉਮਰ ਹੋ ਗਈ ਆ, ਇੱਥੇ ਮੈਂ ਵੀ ਇੱਥੋਂ ਪੜ੍ਹ ਕੇ ਗਿਆ, ਪਰ ਇਹੋ ਜਿਹੀ ਇਮਾਰਤ ਨਹੀਂ ਕਦੀ ਵੇਖੀ। ਤੁਸੀਂ ਵੀ ਵੇਖੀ ਹੋਊਗੀ ਕਿ ਪ੍ਰਾਈਵੇਟ ਸਕੂਲਾਂ 'ਤੇ ਸੁਣਿਆ ਹੈ ਕਿ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਹੁੰਦੀਆਂ ਤੇ ਬਾਲਿਆਂ ਦੀਆਂ ਛੱਤਾਂ ਸੀ। ਇਸ ਟਾਈਮ ਤੇ ਲੈਂਟਰ ਪਏ ਜੇ, ਚਾਰ ਕਮਰੇ, ਇੱਕ ਰਸੋਈ ਦੀ ਗ੍ਰਾਂਟ ਜਿਹੜੀ ਦਿੱਤੀ ਆ ਤੇ ਬਹੁਤ ਵਧੀਆ ਸਕੂਲ ਅੱਜ ਦੇਖੋ ਲੱਗਦਾ, ਸੋਹਣਾ ਲੱਗਦਾ ਤੇ ਸਾਰੇ ਤਹਿ ਦਿਲੋਂ ਆਪਣਾ ਪਿੰਡ ਵੀ ਇਕੱਠਾ ਹੋਇਆ ਸੀ ਸਾਰਾ, ਸਾਰਿਆਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਤੇ ਮੰਤਰੀ ਸਾਹਿਬ ਨੂੰ ਹੋਰ ਵੀ ਡਿਮਾਂਡ ਕੀਤੀ ਆ, ਕਹਿੰਦੇ ਸਾਨੂੰ ਲਿਖ ਕੇ ਦਿਓ ਜਿਹੜੇ ਪਿੰਡ ਦੇ ਕੰਮ ਹੋਣ ਵਾਲੇ ਆ, ਤੇ ਕੋਈ ਗੱਲ ਨਹੀਂ ਕਰਾਂਗੇ।
ਇਹ ਪਿੰਡ ਝੰਡੇਰ ਜੀ, ਸਰਤਾਜ ਸਿੰਘ ਸਰਤਾਜ ਸਿੰਘ ਨਾਂ ਸਾਡਾ ਪੰਚਾਇਤ। ਇਹ ਸਰਕਾਰੀ ਹਾਈ ਸਕੂਲ ਝੰਡੇਰ ਨੂੰ ਦਿੱਤੀ ਗ੍ਰਾਂਟ ਜੀ ਉੱਨੀ ਲੱਖ ਰੁਪਈਆ ਤੇ ਇੱਕ ਸਾਡਾ ਕਮਰਾ ਬਣਨਾ ਰੂਮ ਬੱਚਿਆਂ ਵਾਸਤੇ, ਇੱਕ ਸਾਇੰਸ ਲੈਬ। ਸਾਡੇ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਸਾਇੰਸ ਲੈਬ ਹੀ ਨਹੀਂ ਸੀਗੇ। ਟੀਚਰ ਸਾਡੇ ਤਿੰਨ ਸੀਗੇ, ਪਰ ਸਾਇੰਸ ਲੈਬ ਦਾ ਸਮਾਨ, ਸਾਇੰਸ ਲੈਬ ਹੀ ਨਹੀਂ ਤੇ ਸਾਇੰਸ ਬੱਚਿਆਂ ਨੇ ਪੜ੍ਹਨੀ ਕਿੱਥੋਂ? ਉਹ ਹੁਣ ਜਿਹੜੀ ਆ ਸਾਇੰਸ ਲੈਬ ਦੀ ਗ੍ਰਾਂਟ ਦਿੱਤੀ ਆ, ਇੱਕ ਰੂਮ ਦੀ ਦਿੱਤੀ ਆ। ਉਹ ਅਸੀਂ ਵਧੀਆ ਤਰੀਕੇ ਨਾਲ ਅੱਜ ਨੀਂਹ ਪੱਥਰ ਮੰਤਰੀ ਸਾਹਿਬ ਰੱਖ ਕੇ ਗਏ ਆ, ਸਾਰਾ ਤਿਆਰ ਕਰਾ ਰਹੇ ਆ। ਔਰ ਜਿਹੜੀ ਸਟਾਫ ਦੀ ਸਾਡੇ ਘਾਟ ਸੀਗੀ, ਉਹ ਵੀ ਉਹਨਾਂ ਦੇ ਸਾਰਾ ਧਿਆਨ ਚ ਲਿਆਂਦੀ, ਸਟਾਫ ਪੂਰਾ ਕਰਕੇ। ਇੱਕ ਮੇਨ ਹੈਡਮਾਸਟਰ ਦੀ ਇੱਥੇ ਕਮੀ ਆ, ਉਹ ਵੀ ਆਉਣ ਲੱਗਾ ਤੇ ਵਧੀਆ ਤਰੀਕੇ ਨਾਲ ਸਾਰਾ ਕੰਮ ਕਰਵਾਵਾਂਗੇ।
ਕਿੰਨਾ ਕੁ ਫਾਇਦਾ ਪਹੁੰਚੇਗਾ ਸਕੂਲ?
ਸਕੂਲ ਨੂੰ ਫਾਇਦਾ ਜੀ, ਅਹ ਜਦੋਂ ਪੜ੍ਹਾਈ ਹੋਊਗੀ ਤੇ ਸਕੂਲ ਨੂੰ ਬੱਚੇ ਵਿਚਾਰੇ ਪੜ੍ਹਨਗੇ, ਗਰੀਬਾਂ ਦੇ ਐਜੂਕੇਸ਼ਨ ਮਿਲੂਗੀ, ਜਿਹੜੀ ਅਗਾੜੀ ਕਾਮਯਾਬ ਹੋਣਗੇ।
ਮੇਰਾ ਜੀ ਬਲਜੀਤ ਸਿੰਘ, ਸਰਪੰਚ ਪਿੰਡ ਖਤਰਾਏ ਖੁਰਦ।
ਅੱਜ ਕੀ ਕਹਿਣਾ ਚਾਹੁੰਦੇ ਹੋ, ਮੰਤਰੀ ਸਾਹਿਬ ਆਏ ਸੀ?
ਮੰਤਰੀ ਸਾਹਿਬ ਆਏ ਜੀ ਸਾਡੇ ਪਿੰਡ ਦੇ ਵਿੱਚ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਬਾਕੀ ਸਾਡੇ ਸਕੂਲ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਸੀ, ਉਹਨਾਂ ਵੱਲੋਂ ਸਾਰਾ ਕੰਮ ਕਰਵਾ ਕੇ ਸਾਡੇ ਕੁਝ ਤਾਂ ਇੱਥੇ ਮੈਡਮ ਜਿਹੜੇ ਆ ਸਾਡੇ ਪਿੰਡ ਦੇ ਸਕੂਲ ਦੇ ਟੀਚਰ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਔਰ ਸਾਡਾ ਸਕੂਲ ਦਾ ਬਹੁਤ ਵਧੀਆ ਪਿੰਡ ਦਾ ਸਕੂਲ ਬਣਿਆ, ਜਿਹਦੇ ਕਰਕੇ।